ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਜਿਹੜੀ ਕਿ ਪਹਿਲੀ ਧੁੰਦ ਉਹ ਦਸਤਕ ਦੇ ਦਿੱਤੀ ਹੈ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਧੀਮੀ ਗਤੀ ਦੇ ਨਾਲ ਜਿਹੜਾ ਕਿ ਵਾਹਨ ਚੱਲ ਰਹੇ ਨੇ। ਦੱਸਦੀ ਕਿ ਵਾਹਨ ਚਾਲਕਾਂ ਨੇ ਕਿਹਾ ਹੈ ਕਿ 2-4 ਮੀਟਰ ਹੀ ਜਿਹੜਾ ਕਿ ਸਾਹਮਣੇ ਤੋਂ ਨਜ਼ਰ ਆ ਰਿਹਾ ਹੈ।
ਇਹ ਧੁੰਦ ਬਹੁਤ ਜ਼ਿਆਦਾ ਪਈ ਹੈ।
ਧੁੰਦ ਤੇ ਬਹੁਤ ਜ਼ਿਆਦੀ ਆ ਤੇ ਲੱਭਦਾ ਹੀ ਕੱਖ ਨਹੀਂ, 2 ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ।
ਤੁਸੀਂ ਰਿਕਸ਼ੇ ਦਾ ਕੰਮ ਕਰਦੇ ਹੋ?
ਹਾਂਜੀ, ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ। ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ, ਲਾਈਟ ਪੈਂਦੀ ਆ ਤੇ ਸਗੋਂ ਲੱਭਦਾ ਕੱਖ ਨਹੀਂ।
ਆਹ ਸੀਜ਼ਨ ਦੀ ਪਹਿਲੀ ਧੁੰਦ ਹੈ?
ਹਾਂ, ਇਹ ਪਿਛਲੀ ਦੀ ਪਹਿਲੀ ਧੁੰਦ ਆ। ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਆ ਅੱਜ ਤੇ।
ਰਿਕਸ਼ਾ ਚਲਾਉਂਦੇ ਤਕਲੀਫ ਹੁੰਦੀ ਹੈ?
ਹਾਂਜੀ।
ਕਿੰਨੇ ਵਜੇ ਆਉਂਦੇ ਸਰ?
ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਸਵਖਤੇ ਵੀ ਆਏ, ਰਾਤ ਆ ਜੇ ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ 5:15 ਵਜੇ ਘਰੋਂ।
ਸਵੇਰ ਦੀ ਕੋਈ ਸਵਾਰੀ ਛੱਡਣ ਗਏ?
ਹਾਂ, ਸਵਾਰੀ ਛੱਡ ਕੇ ਆਇਆ ਉੱਧਰ ਦੋ। ਪਰੇਸ਼ਾਨੀ ਤਾਂ ਹੋਣੀ ਹੋਣੀ ਹੈ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਜਿੱਥੇ 10 ਮਿੰਟਾਂ 'ਚ ਬੱਸ ਸਟੈਂਡ ਜਾਣਾ ਚਾਹੀਦਾ, ਉੱਥੇ 15 ਮਿੰਟਾਂ 'ਚ ਜਾਈਦਾ।